ਬਹੁਤ ਬਹੁਤ ਵਧਾਈਆਂ ਆਪਣੀ ਨਵੂ, ਫਿਜ਼ੀਕਲ ਟ੍ਰਾਇਲ ਆ ਪੰਜਾਬ ਪੁਲਿਸ ਦਾ ਪਾਸ ਕਰਕੇ ਆਈ ਆ ਤੇ ਇੱਕ ਦਾ ਜ਼ੋਰਦਾਰ ਕਲੈਪਿੰਗ ਇਹਦੇ ਵਾਸਤੇ।
Thank you so much sir.
ਠੀਕ, ਦੋਸਤੋ, ਆਪਣੀ ਬੱਚੀ ਨਵਦੀਪ, ਠੀਕ ਹੈ, ਤੇ ਇਹ ਬੱਚੀ ਫਿਜ਼ੀਕਲ ਟ੍ਰਾਇਲ ਆ ਜਿਹੜਾ ਪਾਸ ਕਰਕੇ ਆਈ ਆ। ਤੇ ਸਭ ਤੋਂ ਪਹਿਲਾਂ ਤਾਂ ਬੱਚੀ ਦਾ ਰਿਵਿਊ ਲੈਂਦੇ ਆ ਉੱਥੇ ਕਿ ਕਿਵੇਂ ਕਿਵੇਂ ਸੀਗਾ ਸਾਰਾ ਕੁਝ, ਕਿੱਦਾਂ ਹਾਰ ਰਿਹਾ। ਤੇ ਸਾਰੇ ਬੱਚੇ ਤੁਹਾਨੂੰ ਪਤਾ ਹੀ ਆ, ਸਪੈਸ਼ਲੀ ਕੁੜੀਆਂ ਤਾਂ ਬਹੁਤ ਘੱਟ ਫਿਜ਼ੀਕਲ ਟ੍ਰਾਇਲ ਕੱਢ ਰਹੀਆਂ ਨੇ। ਤੇ ਉੱਥੇ ਤੁਸੀਂ ਨੇ ਕੈਪ ਵਾਲੀ ਕੁੜੀ ਤਾਂ ਸੁਣੀ ਹੋਣੀ ਆ, ਠੀਕ ਹੈ, ਤੇ ਜਿਹਨੇ ਉੱਥੇ ਹਾਹਾਕਾਰ ਮਚਾਈ ਪਈ ਸੀ, ਕਿਉਂਕਿ ਇਸ ਕੁੜੀ ਨੇ ਉੱਥੇ ਐਕਸੀਲੈਂਟ ਦੇ ਵਿੱਚ ਰੇਸ ਮਾਰੀ ਆ। ਤੇ ਟਾਈਮਿੰਗ ਸੁਣ ਕੇ ਤੁਸੀਂ ਸਾਰੇ ਹੈਰਾਨ ਹੋ ਜਾਓਗੇ। ਉਹ ਟਾਈਮ ਕੀ ਸੀ?
2:10।
2 ਮਿੰਟ 10 ਸੈਕਿੰਡ ਦੇ ਵਿੱਚ ਬੱਚੀ ਨੇ ਫਿਜ਼ੀਕਲ ਟ੍ਰਾਇਲ ਆ ਜਿਹੜਾ ਰਨਿੰਗ ਕੰਪਲੀਟ ਕਰ ਲਿਆ। ਜਦੋਂ ਕੁੜੀਆਂ ਕਹਿੰਦੀ ਦੂਸਰਾ ਗਰਾਊਂਡ ਲਾਉਣ ਲੱਗਿਆ ਸੀ, ਉਸ ਤੋਂ ਪਹਿਲਾਂ ਹੀ ਦੂਸਰਾ ਲਾਉਣ ਲੱਗਿਆ ਸੀਗਾ, ਪਹਿਲਾ ਰਾਊਂਡ ਖਤਮ ਕਰਨ ਲੱਗਿਆ ਸੀਗਾ, ਇਹਨੇ ਦੂਸਰਾ ਰਾਊਂਡ ਸਟਾਰਟ ਵੀ ਕਰਤਾ ਸੀਗਾ। ਤਾਂ ਇੰਨਾ ਜ਼ਿਆਦਾ ਵਧੀਆ ਪਰਫਾਰਮੈਂਸ ਰਹੀ ਉੱਥੇ। ਉਸ ਤੋਂ ਬਾਅਦ ਫਿਰ ਕਿੱਦਾਂ ਸੀਗਾ?
ਬਸ ਫਿਰ ਜੀ ਇਸ ਤੋਂ ਬਾਅਦ ਲੌਂਗ ਜੰਪ ਲਈ ਲੈ ਗਏ ਸਾਨੂੰ ਰਨਿੰਗ ਤੋਂ ਬਾਅਦ, ਤੇ ਲੌਂਗ ਜੰਪ ਵੀ ਮੇਰਾ ਪਹਿਲੇ ਵਿੱਚ ਕਲੀਅਰ ਹੋ ਗਿਆ ਸੀਗਾ।
ਹਾਂ। ਠੀਕ ਹੈ, ਲੌਂਗ ਜੰਪ ਕਿੰਨਾ ਮਾਰਦੇ?
13.5 ਫੁੱਟ ਹੋ ਗਿਆ ਸੀ, ਉਹਨਾਂ ਨੇ ਖੁਦ ਹੀ ਬੋਲਤਾ ਸੀਗਾ।
ਵਾਹ ਯਾਰ, ਗੁੱਡ, ਬਹੁਤ ਵਧੀਆ। ਤੇ ਉਸ ਤੋਂ ਬਾਅਦ ਫਿਰ ਹਾਈ ਜੰਪ?
ਫਿਰ ਹਾਈ ਜੰਪ ਵੀ ਮਤਲਬ ਹੋ ਗਿਆ ਸੀ ਨਾਲ ਹੀ।
ਤੁਹਾਨੂੰ ਦੱਸ ਦੇਣਾ ਚਾਹੁੰਦਾ ਦੋਸਤੋ, ਤੁਹਾਨੂੰ ਪਤਾ ਹੈ ਨਾ, ਬੱਚੀ ਆਪਣੇ ਕੋਲ ਬਹੁਤ ਟਾਈਮ ਪਹਿਲਾਂ ਆ ਗਈ ਸੀਗੀ। ਕਿੰਨਾ ਮਤਲਬ 3-4 ਮਹੀਨੇ ਪਹਿਲਾਂ ਹੋ ਗਿਆ ਸੀਗਾ ਨਾ?
ਹਾਂਜੀ।
3-4 ਮਹੀਨੇ ਪਹਿਲਾਂ ਆ ਗਈ ਸੀਗੀ। ਫਿਜ਼ੀਕਲ ਟ੍ਰਾਇਲ ਜਮੀ ਹੋਇਆ ਤੇ ਬੱਚੀ ਆ ਗਈ ਸੀਗੀ। ਤੇ ਉਸ ਤੋਂ ਬਾਅਦ ਗੱਲ ਕੀ ਹੋਈ, ਤੇ ਹੁਣ ਤੁਹਾਨੂੰ ਪਤਾ ਲਾਸਟ ਟਾਈਮ ਤੇ ਆ ਕੇ ਕਈ ਬੱਚਿਆਂ ਦਾ ਹੁੰਦਾ ਹੈ ਕਿ ਹਨਾ ਮਿਹਨਤ ਕਰਦੇ ਨੇ ਬਹੁਤ ਵਧੀਆ, ਬਟ ਕਈ ਵਾਰ ਨਾ ਲੱਕ ਕਿਸਮਤ ਸਾਥ ਨਹੀਂ ਦਿੰਦੀ ਹੈਗੀ। ਤਾਂ ਇਦਾਂ ਹੀ ਇਹਦੇ ਨਾਲ ਵੀ ਹੋਇਆ ਸੀਗਾ। ਜ਼ੀਰੋ ਟਾਈਮ ਤੇ ਹੋ ਕੇ ਸਾਡੇ ਨਾਲ ਕੀ ਪ੍ਰੈਸ਼ਰ ਜ਼ਿਆਦਾ ਹੋ ਗਿਆ ਕੰਮ ਦਾ ਸਾਰਾ। ਅਤੇ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੇਰੀ ਸੀਨੀਅਰ ਵੀ ਰਹੀ ਹੈ ਹਨਾ, ਤੇ ਬੱਚੀ ਨੂੰ ਐਜ਼ ਏ ਸੀਨੀਅਰ ਬਣਾ ਕੇ ਰੱਖਿਆ ਹੋਇਆ ਸੀਗਾ ਗਰਲਸ ਦਾ, ਤੇ ਸਾਰਾ ਵਰਕਲੋਡ ਇਹਦੇ ਤੇ ਸੀਗਾ ਮੋਸਟਲੀ। ਤੇ ਦੋਸਤੋ, ਲਾਸਟ ਟਾਈਮ ਤੇ ਕੀ ਹੋਇਆ, ਇੰਜਰੀ ਹੋ ਗਈ ਸੀਗੀ। ਇੰਜਰੀ ਹੋਇਆ ਆਪਣਾ ਗਲੂਟਸ ਮਸਲ ਦੇ ਵਿੱਚ ਨਾ ਇੰਜਰੀ ਹੋ ਗਈ ਸੀਗੀ, ਮਾਸ ਫਟ ਗਿਆ ਸੀਗਾ। ਤੇ ਉਸ ਤੋਂ ਬਾਵਜੂਦ ਵੀ ਬੱਚੇ ਨੂੰ ਆਪਾਂ, ਤੁਹਾਨੂੰ ਪਤਾ ਹੁਣ ਜੇ ਇੰਨਾ ਟਾਈਮ ਪਹਿਲਾਂ ਬੱਚੀ ਆਈ ਹੋਵੇ ਆਪਣੇ ਕੋਲ ਹਨਾ, ਤੇ ਉਹ ਰਹਿ ਜਾਵੇ ਤਾਂ ਬਹੁਤ ਇੱਕ ਹਨਾ ਕੋਚ ਨੂੰ ਉਹ ਹੁੰਦਾ ਕਿ ਯਾਰ ਹਨਾ ਕੀ ਹੋ ਗਿਆ। ਬਟ ਉਸ ਤੋਂ ਬਾਅਦ ਵੀ ਜਿਵੇਂ ਤੁਹਾਨੂੰ ਪਤਾ ਮੇਰੇ ਕੋਲ ਬੱਚਾ ਆ ਗਿਆ, ਇੱਕ ਦਿਨ ਪਹਿਲਾਂ ਹੀ ਕਿਉਂ ਨਾ ਹੋਵੇ, ਉਹ ਤਾਂ ਵੀ ਆਪਾਂ ਸੰਭਾਲ ਲੈਂਦੇ। ਇਹ ਤਾਂ ਫਿਰ ਵੀ 3-4 ਮਹੀਨੇ ਪਹਿਲਾਂ ਆਈ ਸੀ, ਇਹਨੂੰ ਸੰਭਾਲਣਾ ਤਾਂ ਬਣਦਾ ਹੀ ਸੀਗਾ। ਤੇ ਪ੍ਰੋਪਰਲੀ ਇਹਨੂੰ ਟਰੀਟਮੈਂਟ ਦੱਸਿਆ ਸਾਰਾ ਕੁਛ ਹਨਾ, ਤੇ ਬਾਕੀ ਉਹ ਸਾਨੂੰ ਪਤਾ ਸੀ ਕੀ ਕੀ ਕੀਤਾ ਸਾਰਾ ਹਨਾ। ਬਟ ਫਿਜ਼ੀਕਲ ਟ੍ਰਾਇਲ ਬੱਚੀ ਨੇ ਸਾਰਾ ਵਧੀਆ ਐਕਸਲੈਂਟ ਵਿੱਚ ਕਰਤਾ। ਤੇ ਜਿਵੇਂ ਬੱਚੇ ਨੇ ਰਨਿੰਗ ਵਧੀਆ ਹੋ ਗਈ ਸੀਗੀ, ਲੌਂਗ ਜੰਪ ਹੋ ਗਈ, ਸਾਰਾ ਕੁਝ। ਬਟ ਜਿਹੜਾ ਕਿ ਕਦੇ ਚੀਜ਼ ਕਿਸੇ ਚੀਜ਼ ਤੋਂ ਰੁਕੇ ਨਹੀਂ ਹੈਗੇ ਆਪਾਂ, ਹਾਈ ਜੰਪ ਕਦੇ ਉਸ ਚੀਜ਼ ਦੀ ਪ੍ਰੋਬਲਮ ਆਈ ਨਹੀਂ ਹੈਗੀ। ਬਟ ਉਹ ਨਵ ਕਿੰਨੇ ਵਜੇ ਥਰਡ ਅਟੈਂਪਟ ਕੀਤਾ?
ਹਾਂਜੀ, ਪਰ ਮੈਨੂੰ ਕੋਚ ਕੋਈ ਵੀ ਇੱਦਾਂ ਦਾ ਡਰ ਨਹੀਂ ਲੱਗਿਆ ਕਿ ਮੇਰਾ ਥਰਡ ਅਟੈਂਪਟ ਆ।
ਉਹ ਕੀਤਾ।
ਮੈਨੂੰ ਇੱਦਾਂ ਸੀ ਕਿ ਮੈਨੂੰ ਆਉਂਦਾ ਹੈ, ਮੈਂ ਕਰ ਲੈਣਾ ਹੈ।
ਹਾਂ, ਵਾ ਮਸਲ ਕਰਕੇ ਥੋੜਾ ਹੋ ਗਿਆ ਸੀਗਾ ਪ੍ਰੋਬਲਮ ਹਨਾ ਕਿ ਨਹੀਂ, ਬਟ ਫਿਰ ਵੀ ਬਹੁਤ ਵਧੀਆ ਰਿਹਾ, ਐਪਰੀਸ਼ੀਏਟ ਕੀਤਾ ਕਿਉਂਕਿ ਜੋ ਸੀਗਾ ਆਪਣਾ ਟਰੀਟਮੈਂਟ ਵਧੀਆ ਹਾਈ ਜੰਪ ਤੱਕ ਤਾਂ ਚੱਲਿਆ।
ਸਿਰਫ ਇੱਕ ਪ੍ਰੋਬਲਮ ਦੀ ਵਜ੍ਹਾ ਨਾਲ। ਹਾਂਜੀ। ਹਾਂਜੀ।
ਹਾਂ, ਤੇ ਲਾਸਟ ਦੇ ਵਿੱਚ ਫਿਰ ਵਧੀਆ ਹੋ ਗਿਆ ਸੀਗਾ। ਜਾਣੀ ਕਿ ਇਹ ਹੁੰਦਾ ਹਨਾ, ਜਦੋਂ ਤੁਹਾਡੀ ਕਿਸਮਤ ਵੀ ਵਧੀਆ ਹੋਵੇ, ਮਤਲਬ ਮਿਹਨਤ ਹਨਾ ਕਿਸਮਤ ਨੂੰ ਹਰਾ ਦਿੰਦੀ ਹੈ ਫਿਰ। ਤੇ ਇਦਾਂ ਹੁੰਦਾ ਜੇ ਤੁਹਾਡਾ ਦਿਲ ਸਾਫ਼ ਹੈ ਤਾਂ ਫਿਰ ਕੋਈ ਵੀ ਔਂਕੜਾਂ ਪਰੇਸ਼ਾਨੀਆਂ ਜਿਹੜੇ ਤੁਹਾਡੇ ਆਉਂਦੀਆਂ ਨਹੀਂ ਸਾਹਮਣੇ। ਜੇ ਤੁਹਾਡਾ ਕੋਚ ਤੁਹਾਨੂੰ ਵਧੀਆ ਗਾਈਡ ਕਰ ਦੇਵੇ ਇੱਕ ਵਧੀਆ ਜ਼ੀਰੋ ਟਾਈਮ ਤੇ ਹਨਾ, ਤਾਂ ਤੁਸੀਂ ਜੇ ਛੋਟੀ ਜਿਹੀ ਪ੍ਰੋਬਲਮ ਆ ਨਾ ਤਾਂ ਉਹਨੂੰ ਅੱਗੇ ਵਧਣ ਨਹੀਂ ਦਿੰਦੇ ਹੈਗੇ, ਠੀਕ ਹੈ। ਤਾਂ ਉਹਨੂੰ ਉੱਥੇ ਆਪਾਂ ਥੰਮ ਪਾ ਲਈਦੀ ਆ। ਤੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ, ਤੇ ਬੱਚੀ ਫਿਜ਼ੀਕਲ ਟ੍ਰਾਇਲ ਕਲੀਅਰ ਕਰ ਪਾਈ ਆ ਹਨਾ। ਤੇ ਉਸ ਤੋਂ ਬਾਅਦ ਨਵੀਨ ਹਾਈਟ
ਹਾਈਟ ਵੀ ਸਰ ਹੋ ਗਈ ਸੀ, ਜਿੱਦਾਂ ਤੁਸੀਂ ਕਿਹਾ ਸੀ ਬਸ ਸੇਮ ਉੱਦਾਂ ਹੀ ਸਭ ਕਲੀਅਰ ਹੋ ਗਿਆ ਸੀ ਫਸਟ 'ਚ ਹੀ।
ਠੀਕ ਹੈ, ਚਲੋ ਗੁੱਡ ਗੁੱਡ। ਤੇ ਕਿੰਨੇ ਦੇ ਬੱਚਿਆਂ ਦੇ ਵਿੱਚੋਂ ਕਲੀਅਰ ਹੋਏ ਸੀਗੇ? 20 ਦੇ ਵਿੱਚੋਂ ਕਿੰਨੀਆਂ ਕੁੜੀਆਂ ਪਾਸ ਹੋਈਆਂ ਸੀ ਤੇਰੇ ਬੈਚ ਚੋਂ?
ਅਸੀਂ ਸਿਰਫ ਚਾਰ ਕੁੜੀਆਂ ਸੀ।
ਚਾਰ ਕੁੜੀਆਂ ਪਾਸ ਹੋਈਆਂ ਸੀ।
ਦੋ ਆਪਣੀਆਂ ਸੀ, ਦੋ ਹੋਰ ਸੀਗੀਆਂ ਬਸ।
ਹੂੰ ਹੂੰ ਦੋ ਹੋਰ। ਕਿੰਨੇ ਤਰੀਕ ਨੂੰ ਸੀਗਾ ਨਵਿੰਦਰ?
8 ਤਰੀਕ।
8 ਤਰੀਕ ਨੂੰ ਸੀਗਾ। ਠੀਕ ਹੈ ਜੀ, 8 ਤਰੀਕ ਦੇ ਵਿੱਚ ਤੇ ਇਦਾਂ ਸੀਗਾ।
ਹਾਂਜੀ।
ਤੇ ਆਪਣੇ ਹੋਰ ਸੀਗਾ ਆਪਣੇ ਬੈਚ ਦਾ ਕੋਈ ਨਾਲ ਤੇਰੇ?
ਹਾਂਜੀ।
ਅੱਛਾ, ਹੋ ਗਿਆ ਉਹਨਾਂ ਦਾ ਕਲੀਅਰ?
ਹਾਂਜੀ, ਉਹਨਾਂ ਦਾ ਵੀ ਹੋ ਗਿਆ, ਸਾਰੇ ਹੋ ਗਏ ਸੀ ਆਪਣੀ ਅਕੈਡਮੀ ਦੇ।
ਚਲੋ ਚਲੋ, ਗੁੱਡ ਗੁੱਡ। ਤੇ ਬਹੁਤ ਵਧੀਆ ਰਿਹਾ ਇਹਨਾਂ ਦਾ ਬੱਚੀ ਦਾ ਰਿਵਿਊ। ਜਿਵੇਂ ਨਵੀਨ ਹਨਾ, ਬੱਚੇ ਤੈਨੂੰ ਪਤਾ ਹਨਾ, ਮੋਸਟਲੀ ਅੱਜ ਇਸ ਵਾਰ ਕੁੜੀਆਂ ਰਹੀਆਂ ਕਾਹਤੇ ਨੇ, ਕਿਉਂਕਿ ਤਿਆਰੀ ਪਹਿਲਾਂ ਸ਼ੁਰੂ ਨਹੀਂ ਕੀਤੀ ਉਸ ਵਜ੍ਹਾ ਹਨਾ, ਤੇ ਮੋਸਟਲੀ ਫਿਜ਼ੀਕਲ ਦੇ ਵਿੱਚ ਫੇਲ ਹੋਣ ਦਾ ਰੀਜ਼ਨ ਵੀ ਇਹੀ ਆ ਹਨਾ, ਬਾਅਦ ਦੇ ਵਿੱਚ ਜ਼ੀਰੋ ਟਾਈਮ ਤੇ ਸਟਾਰਟਿੰਗ ਕੀਤੀ ਇੱਦਾਂ।
ਹਾਂਜੀ। ਹਾਂਜੀ।
ਤਾਂ ਜਿਵੇਂ ਤੇਰਾ ਸੀਗਾ ਹਨਾ, ਤੇ 3-4 ਮਹੀਨੇ ਪਹਿਲਾਂ ਹੀ ਤੂੰ ਮੇਰੇ ਕੋਲ ਆ ਗਈ ਸੀਗੀ, ਆਪਾਂ ਵਧੀਆ ਜਿਵੇਂ ਤੈਨੂੰ ਪਤਾ ਸੀਗਾ ਕਿ ਮੈਂ ਫਿਜ਼ੀਕਲ ਵਿੱਚ ਜਮਾਂ ਹੀ ਜਮਾਂ ਹੀ ਜ਼ੀਰੋ ਆ। ਬੱਚੀ ਨੇ ਇਹੀ ਕਿਹਾ ਕਿ ਹਨਾ ਸਰ, ਮੈਂ ਸਟੱਡੀ ਦੇ ਵਿੱਚ ਬਿਲਕੁਲ ਓਕੇ, ਮੈਨੂੰ ਕੋਈ ਚੱਕਰ ਨਹੀਂ ਆ, ਬਟ ਫਿਜ਼ੀਕਲ ਦੇ ਵਿੱਚ ਮੈਨੂੰ 100 ਮੀਟਰ ਬਚਾਓ, ਮੇਰੇ ਤੋਂ ਸਾਹ ਚੜ੍ਹ ਜਾਂਦਾ। ਬਟ ਉਹੀ ਆ, ਹੁਣ ਫਿਰ ਉਹ ਬੱਚਿਆਂ ਨੂੰ ਮਤਲਬ ਤੇਰੇ ਦਿਮਾਗ ਵਿੱਚ ਕਿਉਂ ਆਇਆ ਇੱਦਾਂ ਕਿ ਹਾਂ ਮੈਨੂੰ ਫਿਜ਼ੀਕਲ ਜਿਵੇਂ ਐਗਜ਼ਾਮ ਹੋ ਗਿਆ, ਐਗਜ਼ਾਮ ਤੋਂ ਬਾਅਦ ਹੀ ਮੈਨੂੰ ਆਉਣਾ ਚਾਹੀਦਾ ਇੰਨੀ ਜਲਦੀ? ਬਾਕੀ ਕੁੜੀਆਂ ਵਾਂਗ ਤੈਂ ਕਾਹਤੇ ਨਹੀਂ ਉਹ ਪਿਛਾਂਹ ਵਾਧੂ ਕੀਤਾ ਵੀ ਮੇਰੇ ਪਹਿਲਾਂ ਨੰਬਰ ਆ ਜਾਣ, ਮੇਰੀ ਸਕੋਰ ਕਾਰਡ ਆ ਜਾਵੇ ਜਾਂ ਉਹ ਸਭ ਚੀਜ਼ਾਂ ਆ ਜਾਵੇ? ਉਹ ਸਭ ਚੀਜ਼ਾਂ ਤੂੰ ਵੀ ਕਰ ਸਕਦੀ ਸੀ, ਉਹ ਕਾਹਤੇ ਨਹੀਂ ਕੀਤਾ ਹੈਗਾ?
ਕਿਉਂਕਿ ਮੈਨੂੰ ਆਪਣੇ ਆਪ 'ਤੇ ਇੱਕ ਤਾਂ ਯਕੀਨ ਸੀਗਾ ਕਿ ਮੈਂ ਇੰਨੀ ਸਟੱਡੀ ਕੀਤੀ ਆ ਅਤੇ ਮੇਰਾ ਪੇਪਰ ਕਲੀਅਰ ਹੋ ਵੀ ਜਾਣਾ ਹੈ, ਮੇਰੇ ਨੰਬਰ ਵੀ ਵਧੀਆ ਆਉਣਗੇ।
ਹੂੰ ਹਾਂਜੀ।
ਮੈਨੂੰ ਇਹ ਸੀਗਾ ਕਿ ਮੇਰਾ ਪੇਪਰ ਕਲੀਅਰ ਹੋ ਜਾਣਾ, ਮੈਨੂੰ ਆਪਣੇ ਆਪ 'ਤੇ ਇੰਨਾ ਯਕੀਨ ਸੀਗਾ, ਮੈਨੂੰ ਮੇਰੀ ਦਿਨ ਰਾਤ ਮੇਰਾ ਇੱਕ ਕੀਤਾ ਹੋਇਆ ਸੀਗਾ ਪੜ੍ਹਾਈ ਨੂੰ ਲੈ ਕੇ।
ਹੂੰ
ਅਤੇ ਫਿਰ ਉਸ ਅਕੋਰਡਿੰਗ ਮੈਨੂੰ ਇਹ ਸੀਗਾ ਕਿ ਮੈਂ ਸਿਰਫ ਇੱਕ ਫਿਜ਼ੀਕਲ ਅਕੋਰਡਿੰਗ ਨਾ ਰਹਿ ਜਾਂ, ਅਤੇ ਮੈਂ ਤਾਂ ਕਰਕੇ ਸਿਰਫ ਇੱਕ ਤੁਹਾਡੀ ਮੋਟੀਵੇਸ਼ਨ ਵਾਲੀ ਵੀਡੀਓ ਦੇਖੀ ਸੀ YouTube 'ਤੇ।
ਹੂੰ
ਨਾ ਮੈਂ ਕੋਈ ਗਰਾਊਂਡ ਦੇਖਿਆ, ਨਾ ਮੈਂ ਕੋਈ ਲੌਂਗ ਜੰਪ, ਨਾ ਕੁਛ ਕੁਛ ਵੀ ਨਹੀਂ ਦੇਖਿਆ ਸੀ, ਸਿਰਫ ਇੱਕ ਮੋਟੀਵੇਸ਼ਨ ਦੀ ਵੀਡੀਓ ਦੇਖੀ, ਉਹ ਤੋਂ ਮੈਨੂੰ ਲੱਗਿਆ ਕਿ ਹਾਂ, ਮੈਨੂੰ ਵੀ ਜਾਣਾ ਚਾਹੀਦਾ।
ਠੀਕ।
ਤਾਂ ਮੈਂ ਆਪਣੇ ਘਰਦਿਆਂ ਨੂੰ ਕਿਹਾ, ਉਹ ਐਗਰੀ ਹੋ ਗਏ। ਫਿਰ ਮੈਂ 3-4 ਮੰਥ ਪਹਿਲਾਂ ਇੱਥੇ ਇਸ ਲਈ ਆ ਗਈ ਸੀ ਕਿ ਮੈਂ ਇੱਕ ਫਿਜ਼ੀਕਲ ਦਾ ਕਰਕੇ ਨਾ ਰਹਿ ਜਾਂ।
ਹੂੰ ਹੂੰ ਠੀਕ। ਮੋਸਟਲੀ ਸਾਰੇ ਬੱਚੇ ਨਾ ਮਤਲਬ ਸਟੱਡੀ ਕਰਦੇ ਹੀ ਨੇ ਹਨਾ, ਕਿ ਕਹਿੰਦੇ ਨੇ ਅਸੀਂ ਵਧੀਆ ਪੜ੍ਹਦੇ ਹਾਂ ਜਾਂ ਉਹ ਹਨਾ ਸਭ, ਕਿ ਉਹ ਡਰ ਹੁੰਦਾ ਉਹਨਾਂ ਨੂੰ ਵੀ ਅਸੀਂ ਪੇਪਰ ਕਲੀਅਰ ਪਤਾ ਨਹੀਂ ਕਰਾਂਗੇ ਨਹੀਂ ਕਰਾਂਗੇ ਹਨਾ, ਤੇ ਉਸ ਤੋਂ ਬਾਅਦ ਉਹ ਫਿਜ਼ੀਕਲ ਸਟਾਰਟ ਕਰਦੇ ਨੇ ਉਹ ਸਭ ਚੀਜ਼ਾਂ। ਤਾਂ ਤੈਨੂੰ ਕੀ ਲੱਗਦਾ ਉਹਨਾਂ ਦੇ ਬਾਰੇ, ਕੀ ਕਹਿਣਾ ਚਾਹੇਂਗੀ ਤੂੰ?
ਦੇਖੋ ਜੀ, ਅਗਰ ਜ਼ੀਰੋ ਟਾਈਮ 'ਤੇ ਤੁਸੀਂ ਤਿਆਰੀ ਕਰਦੇ ਹੋ, ਕੁਛ ਵੀ ਆ, ਹੁਣ ਇੱਥੇ ਵੀ ਗਰਲਸ ਮੋਸਟਲੀ ਆਈਆਂ ਸੀ ਜ਼ੀਰੋ ਟਾਈਮ 'ਤੇ।
ਹੂੰ
ਉੱਥੇ ਮੈਂ ਦੇਖਿਆ ਟਰਾਇਲ ਦੇ ਵਿੱਚ ਵੀ ਜ਼ੀਰੋ ਟਾਈਮ 'ਤੇ ਬੱਚੇ ਤਿਆਰੀ ਕਰਕੇ ਆ ਰਹੇ ਸੀ, ਕਿਸੇ ਦੀ ਕੁਛ ਹੋਇਆ ਸੀ, ਇੰਜਰੀਜ਼ ਹੋਈਆਂ ਹੋਈਆਂ ਸੀ, ਮਾਸ ਫਟੇ ਹੋਏ ਸੀ ਪੈਰਾਂ ਦੇ ਮੋਸਟਲੀ, ਅਤੇ ਬਹੁਤ ਜ਼ਿਆਦਾ ਦਿੱਕਤਾਂ ਆਈਆਂ ਹੋਈਆਂ ਸੀ।
ਹੂੰ ਹੂੰ
ਸਿਰਫ ਇਹੀ ਕਹਿ ਰਹੇ ਸੀ ਕਿ ਸਾਨੂੰ ਟਾਈਮ ਨਹੀਂ ਮਿਲਿਆ।
ਹੂੰ
ਜਦੋਂ ਤੁਹਾਨੂੰ ਪਤਾ ਵੀ ਪੇਪਰ ਮਤਲਬ ਦੇ ਤਾ, ਤੁਹਾਨੂੰ ਇੱਦਾਂ ਚਾਹੀਦਾ ਕਿ ਹੁਣ ਸਾਨੂੰ ਫਿਜ਼ੀਕਲ ਦੀ ਤਿਆਰੀ ਵੀ ਨਾਲ ਹੀ ਕਰਨੀ ਚਾਹੀਦੀ ਆ, ਜਿੱਦਾਂ ਆਪਾਂ ਪੇਪਰ ਦੀ ਤਿਆਰੀ ਨੂੰ ਪੂਰਾ ਦਿਲ ਲਾ ਕੇ ਕਰਦੇ ਹਾਂ।
ਬਿਲਕੁਲ। ਤਾਂ ਹੁਣ ਬੱਚੀ ਦੀ ਆਪਾਂ ਸਟਰਗਲਿੰਗ ਸਟੋਰੀ ਸੁਣਦੇ ਹਾਂ, ਕਿਉਂਕਿ ਹਰ ਇੱਕ ਦੀ ਸਟਰਗਲਿੰਗ ਸਟੋਰੀ ਹੁੰਦੀ ਹੈ, ਇਸ ਬੱਚੀ ਦੀ ਬਹੁਤ ਜ਼ਿਆਦਾ ਰਹੀ ਆ ਉਹ, ਤੇ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਬਹੁਤ ਸਾਰੇ ਕੁੜੀਆਂ ਵੀ ਸਾਹਮਣਾ ਕਰ ਰਹੀਆਂ ਹੋਣਗੀਆਂ। ਤੇ ਨਵੀਨ, ਦੱਸਣਾ ਚਾਹੇਗੀ ਤੂੰ ਆਪਣੀ ਸਟੋਰੀ ਕਿ ਕਿੱਦਾਂ ਕਿੱਦਾਂ ਆਪਣਾ ਫੇਸ ਕੀਤਾ ਤੈਂ ਸਾਰਾ ਕੁਝ?
ਪਹਿਲਾਂ ਤਾਂ ਮੈਨੂੰ ਫਿਜ਼ੀਕਲੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ, ਮੇਰੇ ਡਿਸਕ ਵਗੈਰਾ ਦੀ ਪ੍ਰੋਬਲਮ ਆਉਣ ਲੱਗ ਗਈ ਸੀ ਮੈਨੂੰ।
ਡਿਸਕ।
ਕਾਫੀ ਕਾਫੀ ਟਾਈਮ ਮੈਂ ਇੱਦਾਂ ਮਤਲਬ ਬੈੱਡ ਰੈਸਟ ਰਹੀ ਮੇਰੀ।
ਹੂੰ
ਮੈਨੂੰ ਮੇਰੇ ਮਤਲਬ ਘਰਦਿਆਂ ਨੇ ਕਿਹਾ ਵੀ ਤੂੰ ਹੈ ਨਾ ਘਰੇ ਆ, ਤਾਂ ਫਿਰ ਤੂੰ ਘਰੇ ਆਪਣੀ ਪੜ੍ਹਾਈ ਸਟਾਰਟ ਕਰ ਦੇ।
ਹੂੰ
ਇੱਦਾਂ ਹੀ ਮੈਂਨੇ ਔਨਲਾਈਨ ਕੋਚਿੰਗ ਲਈ, ਪੇਪਰ ਕਲੀਅਰ ਕੀਤੇ ਕਾਫੀ।
ਹੂੰ
ਇਸ ਤੋਂ ਬਾਅਦ ਮੈਨੂੰ ਇੱਦਾਂ ਹੋਇਆ ਕਿ ਨਹੀਂ, ਮੈਨੂੰ ਮੇਰਾ ਸੀਗਾ ਕਿ ਮੈਂ ਪੰਜਾਬ ਪੁਲਿਸ 'ਚ ਜਾਣਾ ਆ, ਪਰ ਇੱਕ ਮਤਲਬ ਹੁੰਦਾ ਨਾ ਕਿ ਆਪਣੇ ਰਿਸ਼ਤੇਦਾਰ ਆਪਾਂ ਨੂੰ ਉਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਪਿੱਛੇ ਖਿੱਚਦੇ ਆ। ਮੇਰੇ ਨਾਲ ਵੀ ਸੇਮ ਉੱਦਾਂ ਹੀ ਹੋਈ। ਮੈਂ ਆਪਣੇ ਰਿਸ਼ਤੇਦਾਰਾਂ ਤੋਂ ਬਹੁਤ ਜ਼ਿਆਦਾ ਚੋਰੀ ਪੜ੍ਹਦੀ ਹੁੰਦੀ ਸੀ। ਅਗਰ ਮੈਨੂੰ ਕੋਈ ਦੇਖ ਵੀ ਲੈਂਦਾ ਹੁੰਦਾ ਸੀ, ਮੈਂ ਆਪਣੀਆਂ ਬੁੱਕਸ ਵਗੈਰਾ ਸਭ ਲੁਕੋ ਦਿੰਦੀ ਹੁੰਦੀ ਸੀ। ਕਿਸੇ ਨੂੰ ਨਹੀਂ ਪਤਾ ਹੁੰਦਾ ਸੀ ਕਿ ਮੈਂ ਪੜ੍ਹ ਰਹੀ ਹਾਂ। ਮੈंने ਬਹੁਤ ਜ਼ਿਆਦਾ ਸਟਰਗਲ ਕੀਤਾ ਇਸ ਚੀਜ਼ ਨੂੰ ਲੈ ਕੇ, ਪੜ੍ਹਾਈ ਨੂੰ ਲੈ ਕੇ ਤਾਂ ਜ਼ਿਆਦਾ ਹੀ, ਅਤੇ ਫਿਜ਼ੀਕਲ ਨੂੰ ਲੈ ਕੇ ਵੀ ਕਿਸੇ ਨੂੰ ਨਹੀਂ ਪਤਾ ਸੀ ਕਿ ਮੈਂ ਮਤਲਬ ਫਿਜ਼ੀਕਲ ਦੀ ਤਿਆਰੀ ਕਰ ਰਹੀ ਹਾਂ ਜਾਂ ਨਹੀਂ। ਸਭ ਨੂੰ ਇੱਦਾਂ ਹੀ ਸੀਗਾ ਕਿ ਇਹ ਤੋਂ ਕੁਛ ਨਹੀਂ ਹੋਣਾ ਹੈਗਾ, ਇਹ ਬਹੁਤ ਜ਼ਿਆਦਾ ਵੀਕ ਆ, ਇਹ ਤੋਂ ਕੁਛ ਨਹੀਂ ਹੋਣਾ, ਇਹ ਕੁਛ ਵੀ ਨਹੀਂ ਕਰ ਸਕਦੀ ਹੈਗੀ।
ਹੂੰ ਹੂੰ ਓਬਵੀਅਸ ਗੱਲ ਹੈ, ਜਿਹੜਾ ਬੱਚੇ ਨੂੰ ਡਿਸਕ ਦੀ ਪ੍ਰੋਬਲਮ ਆ ਗਈ ਹੋਵੇ ਤਾਂ ਉਹ ਕਦੇ ਬੈਲਟ ਜੋਬ ਬਾਰੇ ਤਾਂ ਸੋਚ ਨਹੀਂ ਸਕਦਾ, ਕਿਉਂਕਿ ਕਹਿੰਦਾ ਮੈਂ ਯਾਰ ਬੈੱਡ 'ਤੇ ਆ, ਹੈ ਨਾ, ਮੈਂ ਉੱਠ ਨਹੀਂ ਪਾਊਂਗਾ, ਇਹ ਨਹੀਂ ਪਾਊਂਗਾ, ਹੈ ਨਾ।
ਹਾਂਜੀ।
ਤਾਂ ਮੈਂ ਸਮਝਦਾ ਇਹ ਡਿਸਕ ਦੀ ਪ੍ਰੋਬਲਮ ਤੋਂ ਬਾਅਦ ਜੇ ਬੱਚਾ ਇੱਦਾਂ ਖੜ੍ਹਾ ਹੋਇਆ ਆਪਣੇ ਪੈਰਾਂ 'ਤੇ ਸਟੈਂਡ ਹੋਇਆ, it means ਯਾਰ ਗਟਸ ਹੈ ਇਹਦੀ ਕੁੜੀ 'ਚ। ਤੇ
ਮੈਨੂੰ ਇਹ ਸੀ ਕਿ ਮੈਂ ਆਪਣਾ ਮੇਰਾ ਏਮ ਸੀਗਾ ਇਸ ਲਾਈਨ ਦੇ ਵਿੱਚ ਆਉਣ ਦਾ ਕਿ ਮੈਂ ਪੰਜਾਬ ਪੁਲਿਸ ਜੁਆਇਨ ਕਰਨੀ ਆ, ਤਾਂ ਮੈਂ ਉਹ ਅੱਜ ਕੀਤੀ ਆ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਇਹ ਸਾਰੀ ਚੀਜ਼ ਦਾ ਕ੍ਰੈਡਿਟ ਜਾਂਦਾ ਮੇਰੇ ਕੋਚ ਨੂੰ, ਕਿਉਂਕਿ ਮੈਨੂੰ ਇੰਨਾ ਜ਼ਿਆਦਾ ਭਰੋਸਾ ਸੀ ਨਾ, ਬਹੁਤ ਜ਼ਿਆਦਾ, ਕਿ ਮੇਰੀ ਸਾਰੀਆਂ ਪ੍ਰੋਬਲਮ ਇੱਥੇ ਆ ਕੇ ਸੋਲਵ ਹੋਈਆਂ ਨੇ।
ਤੇ ਕੋਈ ਨਾ ਜੀ, ਸਭ ਤੋਂ ਵੱਡੀ ਗੱਲ ਹੁੰਦੀ ਹੈ ਟਰਸਟ ਦੀ ਜੀ, ਹੈ ਨਾ। ਤੇ ਮੈਂ ਬੱਚੀ ਨੂੰ ਇੱਕੋ ਕਹਿ ਰਿਹਾ ਸੀਗਾ ਕਿ ਇੱਕ ਤਾਂ ਟਾਈਮ ਵਧੀਆ ਤੇ ਆ ਗਈ ਸੀਗੀ, ਹੈ ਨਾ, ਤਾਂ ਆਪਾਂ ਨੇ 0-0 ਸਲੋ ਬੇਸਿਕ ਤੋਂ ਸਟਾਰਟ ਰੱਖਿਆ, ਕਿਉਂਕਿ ਤੁਹਾਨੂੰ ਪਤਾ ਇੱਕ ਜੰਪ ਡਿਸਕ ਵਾਲੇ ਬੱਚੇ ਨੂੰ, ਹੈ ਨਾ, ਤੇ ਉਸ ਤੋਂ ਬਾਅਦ ਡਿਸਕ ਅੱਡ, ਗੋਡੇ ਅੱਡ, ਗਿੱਟੇ ਅੱਡ, ਮਤਲਬ ਇਹੋ ਜਿਹਾ ਬੋਡੀ ਦਾ ਕੋਈ ਪਾਰਟ ਨਹੀਂ ਸੀਗਾ ਜਿਹੜਾ ਇਹਦਾ ਮਤਲਬ ਦੁੱਖ ਨਹੀਂ ਰਿਹਾ ਸੀਗਾ ਜਾਂ ਦਰਦ ਨਹੀਂ ਕਰ ਰਿਹਾ ਸੀਗਾ ਜਾਂ ਮਤਲਬ ਠੀਕ ਨਹੀਂ ਸੀਗਾ। ਤਾਂ ਉਹ ਹਿਸਾਬ ਨਾਲ ਇਹ ਬੱਚੇ ਦੀ ਪ੍ਰੈਕਟਿਸ ਕਰਵਾਈ, ਹੈ ਨਾ। ਤੇ ਤੁਹਾਨੂੰ ਪਤਾ ਇਸ ਤਰ੍ਹਾਂ ਦੇ ਬੱਚੇ ਨੂੰ ਨਾ ਜ਼ਿਆਦਾ ਜੰਪ 'ਤੇ ਵੀ ਨਹੀਂ ਕਰਵਾ ਸਕਦੇ ਹੈ ਜਾਂ ਕੁਛ ਨਹੀਂ ਜ਼ਿਆਦਾ, ਕਿਉਂਕਿ ਇੱਕ ਰਿਸਕ ਹੁੰਦਾ ਹੈ ਬਹੁਤ ਜ਼ਿਆਦਾ, ਜੇ ਡਿਸਕ ਹਿੱਲ ਗਈ ਤੇ ਫਿਰ ਬੱਚਾ ਉਸ ਤੋਂ ਵੀ ਜਾਏਗਾ। ਤਾਂ ਇੰਨਾ ਜ਼ਿਆਦਾ ਬੱਚੇ ਨੂੰ ਟਰਸਟ ਸੀਗਾ ਇਸ ਚੀਜ਼ ਨੂੰ ਲੈ ਕੇ, ਤੇ ਬੱਚੀ ਦਾ ਫਿਜ਼ੀਓ ਟਰੀਟਮੈਂਟ ਕਰਵਾ ਕੇ, ਹਰ ਇੱਕ ਚੀਜ਼ ਪੋਸੀਬਿਲਿਟੀ ਕਰਵਾ ਕੇ ਇੱਕ ਪੂਰੀ ਜੀ ਜਾਨ ਲਗਾਈ ਹੋਈ ਸੀਗੀ ਕਿ ਜੇ ਬੱਚੀ ਨੇ ਇੰਨਾ ਸਟਰਗਲਿੰਗ ਕਰਕੇ, ਇੰਨਾ ਭਰੋਸਾ ਕਰਕੇ ਮੇਰੇ 'ਤੇ ਆਈ ਆ, ਤਾਂ ਆਪਾਂ ਉਹਨੂੰ ਇੱਕ ਵਧੀਆ ਪਲੇਟਫਾਰਮ ਆ ਜਿਹੜਾ ਦੇ ਸਕੀਏ। ਤੇ ਅੱਜ ਉਹ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਬੱਚੀ ਨੇ ਕੀ ਆ, ਜਿਹੜੀ ਬੱਚੀ ਬਿਲਕੁਲ ਹੀ ਜ਼ੀਰੋ 'ਤੇ ਸੀਗੀ ਤੇ ਉਹ ਕੁੜੀ ਅੱਜ 50 ਕੁੜੀਆਂ ਨੂੰ ਲੀਡ ਕਰਨ ਵਾਲੀ ਬਣੀ ਹੋਈ ਆ। ਤੇ ਤੁਸੀਂ ਟਰਾਇਲ ਦੇ ਵਿੱਚ ਵੀਡੀਓ ਦੇਖ ਸਕਦੇ ਹੋ, ਫਰੰਟ 'ਤੇ ਸਭ ਤੋਂ ਪਹਿਲਾਂ ਮੇਰੀ ਜੋ ਇੱਕ ਅਕੈਡਮੀ ਦੀ ਹੋਣਹਾਰ ਬੱਚੀ ਸੀਗੀ, ਉਹਨੂੰ ਵੀ ਇਹਨੇ ਪਿੱਛੇ ਛੱਡਿਆ ਸੀਗਾ, ਠੀਕ ਹੈ। ਤੇ ਮੈਨੂੰ ਪ੍ਰਾਊਡ ਆ ਇਸ ਚੀਜ਼ ਨੂੰ ਲੈ ਕੇ ਕਿ ਘੱਟ ਟਾਈਮ ਦੇ ਵਿੱਚ ਹੀ ਇਹਨੇ ਬੱਚੀ ਨੇ ਇੰਨਾ ਕਵਰ ਅਪ ਕਰ ਲਿਆ। ਬਸ ਗੱਲ ਉਹੀ ਹੁੰਦੀ ਆ, ਕਈ ਬੱਚੇ ਨਾ ਗਲਤੀਆਂ ਤੋਂ ਸਿੱਖ ਜਾਂਦੇ ਨੇ, ਕਈ ਬੱਚੇ ਉਹ ਗਲਤੀਆਂ ਨੂੰ ਹੈ ਨਾ ਉਹੀ ਰਿਪੀਟ ਕਰੀ ਜਾਂਦੇ ਨੇ ਸਾਰਾ ਕੁਝ, ਹੈ ਨਾ। ਤੇ ਬਟ ਇਹਦੀ ਇੱਕੋ ਚੀਜ਼ ਰਹੀ ਹੈ, ਜੋ ਚੀਜ਼ ਮੈਂ ਕਹਿ ਤੀ ਤੇ ਬਸ ਇਹਨੇ ਅਗਲੇ ਦਿਨ ਉਹ ਫੋਲੋ ਕਰਨੀ ਹੀ ਕਰਨੀ ਆ। ਤਾਂ ਇੱਦਾਂ ਹੁੰਦਾ ਸੀਗਾ ਇਹਦਾ। ਤੇ ਬਾਕੀ ਦੂਸਰੀ ਗੱਲ ਹੁੰਦੀ ਮੈਂਟਲੀ ਸਟਰੋਂਗ ਹੋਣ ਦੀ, ਤੇ ਇਹਨੂੰ ਬੱਚੇ ਨੂੰ ਇਮੋਸ਼ਨਲੀ ਮੈਂਟਲੀ ਇਸ ਚੀਜ਼ ਨੂੰ ਲੈ ਕੇ ਤੁਹਾਨੂੰ ਪਤਾ ਜਦੋਂ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨਾ ਹੋਣ, ਹੈ ਨਾ, ਕਿ ਕੁੜੀਆਂ ਨੂੰ ਪਿਛਾਂਹ ਵਧਾਉਣ, ਪਿਛਾਂਹ ਖਿੱਚਣ ਵਾਲੇ ਹੋਣ, ਤਾਂ ਉਸ ਟਾਈਮ 'ਤੇ ਕੁੜੀ ਨੂੰ ਇਮੋਸ਼ਨਲੀ ਸਪੋਰਟ ਦੇਣਾ ਤੇ ਉਸ ਚੀਜ਼ ਨੂੰ ਲੈ ਕੇ, ਹੈ ਨਾ, ਬੱਚੀ ਨੇ ਬਹੁਤ ਜ਼ਿਆਦਾ ਆਪਣਾ ਇੱਕ ਹਿੰਮਤ ਦਿਖਾਈ ਆ, ਗਟਸ ਦਿਖਾਏ ਨੇ। ਤੇ ਕਿਉਂਕਿ ਉਹ ਹਾਲਾਤਾਂ ਦੇ ਵਿੱਚ ਮੈਨੂੰ ਪਤਾ ਹੈ ਕਿ ਇੱਕ ਤਾਂ ਫਿਜ਼ੀਕਲ ਟਰਾਇਲ ਚੱਲਦੇ ਹੋਣ, ਦੂਸਰਾ ਘਰ ਤੋਂ ਪ੍ਰੈਸ਼ਰ ਆ ਰਿਹਾ ਹੋਵੇ, ਉਹ ਸਭ ਚੀਜ਼ਾਂ ਦੇ ਵਿੱਚ ਫਿਜ਼ੀਕਲ ਟਰਾਇਲ ਕਲੀਅਰ ਕਰਨੇ ਇੱਕ ਬਹੁਤ ਮੁਸ਼ਕਿਲ ਦੀ ਗੱਲ ਹੋ ਜਾਂਦੀ ਹੈ ਕੁੜੀਆਂ ਦੇ ਲਈ ਸਪੈਸ਼ਲੀ। ਤਾਂ ਮੁੰਡੇ ਹਾਲੇ ਫਿਰ ਵੀ ਚਲੋ ਇੱਦਾਂ ਉੱਦਾਂ ਕਰ ਲੈਂਦੇ ਨੇ, ਬਟ ਕੁੜੀਆਂ ਨੂੰ ਤੁਹਾਨੂੰ ਪਤਾ ਇਮੋਸ਼ਨਲੀ ਜ਼ਿਆਦਾ ਹੁੰਦੀਆਂ ਨੇ। ਤਾਂ ਉਸ ਫੀਲਡ ਦੇ ਵਿੱਚ ਵੀ ਨਵੀਨ ਵੈਲ ਐਂਡ ਗੁੱਡ ਰਹੀ ਆ, ਬਹੁਤ ਵਧੀਆ ਰਿਹਾ ਪਰਫਾਰਮੈਂਸ ਇਹਦਾ। ਤੇ ਮੈਨੂੰ ਲੱਗ ਰਿਹਾ ਕਿ ਮੈਂ ਇਹਦੇ ਬਾਰੇ ਪਰਫਾਰਮੈਂਸ ਦੇ ਰਿਹਾ, ਆਪਣੀ ਅਕੈਡਮੀ ਬਾਰੇ ਰਿਵਿਊ ਨਹੀਂ ਦੇ ਰਿਹਾ ਹੈਗਾ, ਬਟ ਤੁਹਾਨੂੰ ਪਤਾ ਚੰਗੇ ਬੱਚੇ ਦੀ ਪ੍ਰਸ਼ੰਸਾ ਹੁੰਦੀ ਹੁੰਦੀ ਹੈ ਜੀ, ਠੀਕ ਆ। ਤੇ ਤੁਸੀਂ ਆਪਣਾ ਹੁਣ ਜਿਵੇਂ ਤੁਹਾਡਾ ਟਾਰਗੇਟ ਹੈ, ਜਿਵੇਂ ਨਵੀਨ ਨੇ ਦੱਸਿਆ ਹਰ ਇੱਕ ਚੀਜ਼ ਨੂੰ ਲੈ ਕੇ, ਹੈ ਨਾ, ਜੇ ਤੁਹਾਡਾ ਫਿਜ਼ੀਕਲ ਨੂੰ ਲੈ ਕੇ ਹੈ, ਫਿਜ਼ੀਕਲ ਮੈਂ ਨਹੀਂ ਸਮਝਦਾ ਕਿ ਇਸ ਬੱਚੇ ਤੋਂ ਡਾਊਨ ਵੀ ਕਿਸੇ ਦਾ ਹੋ ਸਕਦਾ, ਠੀਕ ਹੈ। ਜੇ ਇਹ ਕਰ ਸਕਦੀ ਆ, ਵੈਲ ਟੌਪ ਦੇ ਹੱਕਦਾਰ ਹੋ ਸਕਦੀ ਆ, ਤੁਹਾਨੂੰ ਪਤਾ ਹੀ ਆ ਹੁਣ ਕੁੜੀਆਂ ਦੀ ਸੈਕਿੰਡ ਲਿਸਟ ਆਈ ਹੈ, ਦੁਬਾਰਾ ਲਿਸਟ ਆਈ ਹੈ ਇਸ ਸਭ ਚੀਜ਼ ਨੂੰ ਲੈ ਕੇ, ਹੈ ਨਾ। ਤਾਂ ਜਿਹੜੀਆਂ ਕੁੜੀਆਂ ਸਿਲੈਕਟਡ ਪਹਿਲਾਂ ਮਤਲਬ ਫਿਜ਼ੀਕਲ ਟਰਾਇਲ ਪਾਸ ਕਰ ਚੁੱਕੀਆਂ ਨੇ, it means ਉਹ ਲੱਗੀਆਂ ਪਈਆਂ ਨੇ ਜੀ, ਠੀਕ ਹੈ। ਇਹਦਾ ਨੰਬਰ ਵੀ ਬਹੁਤ ਵਧੀਆ, ਸਾਰਾ ਕੁਝ ਓਕੇ ਆ। ਤੇ ਬਸ that's all ਨਵੀਨ, ਹੈ ਨਾ।
ਹਾਂਜੀ।
ਤੇ ਇਸ ਤੋਂ ਨਾਲ ਵੀਡੀਓ ਦੋਸਤੋ ਖਤਮ ਕਰਦੇ ਹਾਂ, ਹਨਾ। ਬਾਕੀ ਕੀ ਕਹਿਣਾ ਚਾਹਾਂਗੇ ਨਵੀਨ ਲਾਸਟ ਤੇ?
ਮੈਂ ਲਾਸਟ ਤੇ ਇਹੀ ਕਹੂੰਗੀ, ਅਗਰ ਤੁਸੀਂ ਫਿਜ਼ੀਕਲ ਦੀ ਤਿਆਰੀ ਕਰਨੀ ਹੈ ਨਾ, ਤਾਂ ਬੈਸਟ ਅਕੈਡਮੀ ਤੇ ਬੈਸਟ ਕੋਚ ਤੁਹਾਨੂੰ ਇੱਥੇ ਹੀ ਮਿਲਣਗੇ। ਮੈਂਨੇ ਸਭ ਕਿਤੇ ਦੇਖ ਲਿਆ, ਇੱਦਾਂ ਦੀ ਟ੍ਰੇਨਿੰਗ ਕਿਤੇ ਨਹੀਂ ਮਿਲਦੀ। ਇੱਕ ਤਾਂ ਮਤਲਬ ਇਹ ਹੈ ਕਿ ਮੈਂਟਲੀ ਵੀ ਬਹੁਤ ਜ਼ਿਆਦਾ ਸਟਰੋਂਗ ਕਰਦੇ ਆ। ਕੁਛ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਜੋ ਆਪਾਂ ਨੂੰ ਸਿਰਫ ਫੈਮਿਲੀ ਮੈਂਬਰ ਹੀ ਦੱਸਦੇ ਆ, ਪਰ ਨਹੀਂ, ਮੈਨੂੰ ਇੱਥੇ ਆ ਕੇ ਇੱਦਾਂ ਲੱਗਿਆ ਕਿ ਮੇਰੇ ਲਈ ਸਭ ਇੱਥੇ ਓਕੇ ਹੋ ਗਿਆ। ਮੈਨੂੰ ਬਹੁਤ ਜ਼ਿਆਦਾ ਇੱਦਾਂ ਲੱਗਿਆ ਸੀ ਕਿ ਮੈਂ ਬਹੁਤ ਜ਼ਿਆਦਾ ਵੀਕ ਹਾਂ ਹਰੇਕ ਚੀਜ਼ ਨੂੰ ਲੈ ਕੇ, ਪਰ ਹੁਣ ਮੈਨੂੰ ਲੱਗਦਾ ਕਿ ਮੈਂ ਹੀ ਸਟਰੋਂਗ ਹਾਂ ਸਭ ਤੋਂ।
ਤਾਂ ਦੇਖ ਲਓ ਦੋਸਤੋ, ਇਹ ਹੈ ਕਮਾਲ ਪ੍ਰੀਤਮ ਫਿੱਟ ਆਰਮੀ ਅਕੈਡਮੀ ਦਾ। ਤੇ ਦੋਸਤੋ ਜੇ ਤੁਸੀਂ ਵੀ ਤਿਆਰੀ ਸ਼ੁਰੂ ਕਰਨੀ ਹੈ ਤਾਂ ਜ਼ਰੂਰ ਨੀਚੇ ਦਾ ਨੰਬਰ 8847478213, ਇੱਥੇ ਨੀਚੇ ਤੇ ਨੰਬਰ ਤੇ ਕਾਲ ਕਰੋ, WhatsApp ਕਰ ਸਕਦੇ ਹੋ। ਤੇ ਮੁੰਡਿਆਂ ਕੁੜੀਆਂ ਦੇ ਲਈ ਸਪੈਸ਼ਲ ਬੈਚ ਜਿਹੜੇ ਸਟਾਰਟ ਹੋ ਚੁੱਕੇ ਨੇ ਇਸ ਨੂੰ ਲੈ ਕੇ। ਤੇ ਮਿਲਦੇ ਹਾਂ ਦੋਸਤੋ, ਇਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਓ, ਨੀਚੇ ਕਮੈਂਟ ਵੀ ਕਰਿਓ। ਤੇ ਕੁੜੀਆਂ ਦਾ ਸਪੈਸ਼ਲੀ ਜਿਹੜੀਆਂ ਕੁੜੀਆਂ ਆਪਣੇ ਆਪ ਨੂੰ ਕਮਜ਼ੋਰ ਸਮਝਦੀਆਂ ਨੇ, ਤਾਂ ਐਗਜ਼ਾਮਪਲ ਉਹਨਾਂ ਸਾਹਮਣੇ ਸੈੱਟ ਕੀਤੀ ਹੈ ਜੀ। ਜੁੜੋ ਮੇਰੇ ਨਾਲ ਤੇ ਆਪਣਾ ਫਿਊਚਰ ਆ ਜਿਹੜਾ ਬਣਾਓ, ਤੇ ਆਪਣੇ ਆਪ ਨੂੰ ਫਿਜ਼ੀਕਲੀ ਸਪੈਸ਼ਲੀ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਬਣਾਓ।